ਇਹ ਬੜੀ ਨਿਮਰਤਾਯੋਗ ਬੇਨਤੀ ਆ, ਉਹ ਬੰਦੇ ਗਏ ਆ, ਉਹਨਾਂ ਦਾ ਫੋਨ ਆ ਲੈਣ ਦੋ। ਅਸੀਂ ਕੋਈ ਇੱਥੇ ਇਹੋ ਜਿਹਾ ਮਾਹੌਲ ਆਪਾਂ ਨਾ ਕਰੀਏ। ਇਹਨਾਂ ਨੇ ਵੀ ਰਿਕਵੈਸਟ ਕੀਤੀ ਆ, ਇੱਧਰ ਵੀ ਰਿਕਵੈਸਟ ਆ, ਤੁਸੀਂ ਇਹਨੂੰ ਮਤਲਬ ਜਿਵੇਂ ਇਹ ਚੱਲਦਾ ਪਿਆ, ਤੁਹਾਡਾ ਸਹਿਯੋਗ ਸੌ ਪਰਸੈਂਟ ਹੋਊਗਾ। ਤੁਹਾਡੀ ਤੋਂ ਵੀ ਨਹੀਂ ਬਾਹਰ, ਇਹਨਾਂ ਤੋਂ ਵੀ ਕੋਈ ਬਾਹਰ ਨਹੀਂ। ਜੋ ਮਸਲਾ ਉਹਨਾਂ ਨੂੰ ਜਾ ਲੈਣ ਦੋ, ਥੋੜੀ ਦੇਰ ਹੌਸਲਾ ਰੱਖ ਲਓ। ਜਿੱਥੇ ਤੁਸੀਂ ਵੀ ਇੰਨੀ ਦੇਰ ਹੌਸਲਾ ਰੱਖਿਆ, ਉੱਥੇ ਇਹ ਵੀ ਹੌਸਲਾ ਰੱਖ ਲਓ ਥੋੜੀ ਦੇਰ।
करो, ठीक है?
आप आराम से बात करो। हाँ, मेरे से ऐसे बात करने की जरूरत नहीं है। हाँ, आप ये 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 क्या है भाई? क्या बात है? आप आप ਵੀ ਨਾ ਕਰੋ ਫਿਰ, ਆਪ ਵੀ ਨਾ ਕਰੋ। ਆਰਾਮ ਨਾਲ ਗੱਲ ਕਰ ਰਹੇ, ਫਿਰ ਉਹਨਾਂ ਨੂੰ ਕਹੋ ਪਹਿਲਾਂ ਆਪ। ਤੁਸੀਂ ਕੀ, ਮੈਂ ਤੁਹਾਡੇ ਹੱਕ ਦੀ ਗੱਲ ਕਰ ਤੇ ਫਿਰ ਤੁਸੀਂ ਕੀ ਕਹਿਣਾ ਚਾਹ ਰਹੇ ਹੋ? क्या फॉर्मेशन? कौन सी फॉर्मेशन? हेलो, कौन सी फॉर्मेशन?
मिस इन्फॉर्मेशन
कौन सी कौन सी कौन, कौन सी मिस इंफॉर्मेशन? कौन सी मिस इंफॉर्मेशन? ਫਿਰ ਤੁਸੀਂ ਖਤਮ ਕਰਨਾ ਚਾਹੁੰਦੇ ਕਿ ਵਧਾਉਣਾ ਚਾਹੁੰਦੇ ਜੇ?
ਪੰਦਰਾਂ ਮਿੰਟ ਰੁਕ ਲਓ।
ਪੰਦਰਾਂ ਮਿੰਟ ਰੁਕੋ, ਤੁਸੀਂ ਰੁਕੋ, ਅਸੀਂ ਖਤਮ ਕਰਨ ਦੇ ਵਾਸਤੇ ਖੜੇ ਹਾਂ।
ਸਾਰੇ ਕੁੱਟ ਮਾਰ ਲਿਆ, ਧਰਨਾ ਖਰਾਬ ਹੋ ਜੂ, ਹੋਰ ਵਿਗੜ ਜੂਗਾ ਕੰਮ ਇਹ।